ਫਿਰੋਜ਼ਪੁਰ ਤੋਂ ਆਈ ਇੱਕ ਮੰਦਭਾਗੀ ਖਬਰ, ਦਰਦਨਾਕ ਹਾਦਸਾ ਵਾਪਰਿਆ ਟ੍ਰੇਨ ਦੇ ਨਾਲ। ਸਰਕਾਰੀ ਅਧਿਆਪਕ ਦਾ ਪੇਪਰ ਦੇਣ ਜਾ ਰਹੀ ਲੜਕੀ ਦੀ ਗੱਡੀ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਹੋਈ ਮੌਤ। ਕੱਲੀ ਕੱਲੀ ਮਾਪਿਆਂ ਦੀ ਸੀ ਧੀ, ਦੇਣ ਜਾ ਰਹੀ ਸੀ ਸਰਕਾਰੀ ਅਧਿਆਪਕ ਦਾ ਪੇਪਰ। ਬੀਤੇ ਦਿਨੀ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਭਿਆਨਕ ਟ੍ਰੇਨ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਲੜਕੀ ਜੋ ਕਿ ਗੁਰੂ ਹਰਸਹਾਏ ਕਸਬੇ ਤੋਂ ਦੱਸੀ ਜਾ ਰਹੀ ਸੀ, ਆਪਣਾ ਪੇਪਰ ਦੇਣ ਦੇ ਲਈ, ਅਧਿਆਪਕਾ ਦਾ ਪੇਪਰ ਦੇਣ ਦੇ ਲਈ ਚੰਡੀਗੜ੍ਹ ਜਾ ਰਹੀ ਸੀ ਤੇ ਜਾਂਦੇ ਸਮੇਂ ਜਦੋਂ ਉਹ ਫਿਰੋਜ਼ਪੁਰ ਸਿਟੀ ਰੇਲਵੇ ਸਟੇਸ਼ਨ ਤੇ ਪਹੁੰਚੀ ਤਾਂ ਉੱਥੇ ਉਸ ਦਾ ਪੈਰ ਤਿਲਕ ਗਿਆ ਅਤੇ ਉਹ ਹੇਠਾਂ ਡਿੱਗ ਪਈ ਅਤੇ ਇੱਕਦਮ ਹੀ ਟ੍ਰੇਨ ਚੱਲਣ ਦੇ ਨਾਲ ਉਹ ਟ੍ਰੇਨ ਦੇ ਹੇਠਾਂ ਆ ਗਈ ਅਤੇ ਉਸ ਦੀ ਮੌਤ ਹੋ ਗਈ। ਇਹ ਕਾਫੀ ਦਰਦਨਾਕ ਹਾਦਸਾ ਜੋ ਹੈ ਉਹ ਵਾਪਰਿਆ ਹੈ। ਲੜਕੀ ਦਾ ਨਾਮ ਰਿਵਿਕਾ ਦੱਸਿਆ ਜਾ ਰਿਹਾ ਹੈ, ਜੋ ਕਿ ਗੁਰੂ ਹਰਸਹਾਏ ਦੀ ਰਹਿਣ ਵਾਲੀ ਸੀ ਅਤੇ ਚੰਡੀਗੜ੍ਹ ਪੇਪਰ ਦੇਣ ਦੇ ਲਈ ਜਾ ਰਹੀ ਸੀ। ਬੇਹੱਦ ਮੰਦਭਾਗੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਜੋ ਲੜਕੀ ਸੀ ਮਾਪਿਆਂ ਦੀ ਇਕਲੌਤੀ ਧੀ ਸੀ, ਜਿਸ ਦੇ ਕਾਰਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਉਹਨਾਂ ਦਾ ਇੱਕੋ ਇੱਕ ਜੋ ਸਹਾਰਾ ਸੀ ਉਹ ਉਹਨਾਂ ਤੋਂ ਦੂਰ ਹੋ ਗਿਆ।
ਅਸੀਂ ਗੁਰੂ ਕਰਮ ਸਿੰਘ ਦੀ ਬਸਤੀ ਦੇ ਰਹਿਣ ਵਾਲੇ। ਓਏ ਮੇਰੇ ਬੱਚਿਆ, ਮੇਰੇ ਲਾਡਿਆ ਬੱਚਿਆ, ਮੇਰੀ ਬੱਚੀ ਰਿਵਕਾ ਏ। ਓਏ ਓਏ, ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ। ਸਵੇਰੇ ਪਹਿਲੀ ਗੱਡੀ ਆਈ ਉੱਥੋਂ। ਓਏ ਓਏ, ਤੇ ਇੱਥੋਂ ਛਾਵਣੀ ਵਾਲੀ ਗੱਡੀ ਅਗਾਂਹ ਚੜ੍ਹਨ ਲੱਗੀ ਸੀ। ਓਏ, ਮੈਨੂੰ ਇੰਨਾ ਨਹੀਂ ਪਤਾ ਮੇਰੇ ਭਰਾਵਾ। ਓਏ, ਚੰਡੀਗੜ੍ਹ ਚੱਲੇ ਸੀ। ਓਏ, ਮੇਰਾ ਭਰਾ ਚੜ੍ਹ ਗਿਆ ਤੇ ਉਹਦਾ ਫੈਸਲ ਚੜ੍ਹ ਗਿਆ, ਉਹ ਵੀ ਨਾਲ ਸੀ। ਉਹਦਾ ਪੈਰ ਫਿਸਲ ਗਿਆ ਮਗਰੋਂ ਤੇ ਉਹ ਡਿੱਗ ਪਈ। ਓਏ, ਉਹਨੇ ਨੂੰ ਟ੍ਰੇਨ ਤੁਰ ਪਈ। ਮੇਰੀ ਬੱਚੀ, ਓਏ ਮੇਰੀ ਬੱਚੀ, ਮੈਂ ਮਰ ਗਈ। ਉਹਨੇ ਐਮਐਸਸੀ ਕੀਤੀ ਸੀ ਕੈਮਿਸਟਰੀ ਦੀ। ਓਏ, ਵਿਸ਼ ਮੈਥ ਟੀਚਰ ਸੀ, ਕੈਮਿਸਟਰੀ ਟੀਚਰ ਸੀ ਪ੍ਰਾਈਵੇਟ। ਓਏ, ਝੁੱਗੇ ਵਾਲੇ ਸਕੂਲ ਚ ਪੜ੍ਹਾਉਂਦੀ ਸੀ। ਓਏ ਹਾਏ, 16-17 ਹਜ਼ਾਰ ਤਨਖਾਹ ਲੈਂਦੀ ਸੀ। ਓਏ ਮੇਰੀ ਬੱਚੀ, ਓਏ, ਤੇ ਬਾਰੀ ਤਰਦਾ ਤਰਾਸ ਆਹੋ, ਉਹ ਚੰਡੀਗੜ੍ਹ ਪੇਪਰ ਦੇਣ ਲਈ ਚੱਲੀ ਸੀ। ਓਏ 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 ਓਏ, ਹਾਏ ਓਏ, ਨਾਲ ਮਾਮਾ ਸੀ। ਓਏ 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 ਓਏ, ਮੈਂ ਮਰ ਗਈ।
ਹਾਏ, ਉਹਦਾ ਨਾਂ ਰਿਵਕਾ ਸੀ, ਗੁਰੂਸਰ ਦੇ। ਹਾਂਜੀ।
ਕਿੱਥੇ ਜਾ ਰਹੀ ਸੀ?
ਜੋ ਪੇਪਰ ਜਾ ਦੇਣ ਚੱਲੀ ਚੰਡੀਗੜ੍ਹ। ਹਾਂ, ਸਰਕਾਰੀ ਟੀਚਰ ਦਾ, ਹਾਂ, ਪ੍ਰਾਈਵੇਟ ਲੱਗੀ ਸੀ।
ਤੇ ਟ੍ਰੇਨ ਥੱਲੇ ਆ ਗਈ?
ਟ੍ਰੇਨ ਥੱਲੇ ਆ ਗਈ। ਮਾਮਾ ਪਹਿਲਾਂ ਚੜ੍ਹ ਗਿਆ ਤੇ ਮਗਰੋਂ ਚੜ੍ਹਨ ਲੱਗੀ ਤੇ ਲੱਤ ਇੱਕ ਥੱਲੇ ਆ ਗਈ, ਉੱਥੋਂ ਫਿਸਲ ਕੇ ਥੱਲੇ ਡਿੱਗ ਪਈ।
ਪਰਿਵਾਰ ਨੂੰ ਹੈਗਾ ਸਹਾਰਾ ਉਹਨਾਂ ਦਾ?
ਸਹਾਰਾ ਕੋਈ ਨਹੀਂ, ਦੋਵੇਂ ਮਾਂ ਦੋਵੇਂ ਜੀ ਨੇ, ਕੱਲੀ ਕੱਲੀ ਕੁੜੀ ਸੀ। ਹਾਂਜੀ, ਉਹ ਖਾਈ ਵਸਤਾਂ ਨਾਲ ਮੇਰੀ ਭੈਣ ਨੇ ਪੜ੍ਹਾਈ ਸੀ।
ਸਰਕਾਰ ਵੱਲੋਂ ਕੋਈ ਦਿੱਤੀ ਜਾਣੀ ਚਾਹੀਦੀ ਕੁੜੀ ਨੂੰ।
ਹੋਰ ਇਹ ਬੁੱਢੇ ਕੀ ਕਰਨ ਦੇ, ਹਾਏ।
ਜੀ ਮੈਡਮ, ਨਾਮ ਕੀ ਹੈ ਤੁਹਾਡਾ ਜੀ?
ਮੈਡਮ ਏਸੀ ਰਾਜ ਰਾਣੀ।
ਜਿਸ ਲੜਕੀ ਦੀ ਅੱਜ ਡੈਥ ਹੋਈ ਹੈ, ਉਹਦਾ ਨਾਮ ਕੀ ਸੀਗਾ ਜੀ?
ਰਿਬਿਕਾ।
ਉਹਦੀ ਜਿਹੜੀ ਹੈ ਡੈਥ ਕਿਵੇਂ ਹੋਈ ਹੈ ਜੀ?
ਉਹ ਚੰਡੀਗੜ੍ਹ ਚੱਲੀ ਸੀ ਪੇਪਰ ਦੇਣ ਵਾਸਤੇ, ਉਹਦਾ ਪੈਰ ਫਿਸਲ ਗਿਆ, ਉਹਦੀ ਮੌਤ ਹੋ ਗਈ।
ਤੇ ਹੁਣ ਡੈੱਡ ਬੋਡੀ ਹੈ ਜਿਹੜੀ ਕਿੱਥੇ ਹੈ ਜੀ?
ਮੋਰਚੇ 'ਚ ਰੱਖੀ ਹੈ ਫਿਰੋਜ਼ਪੁਰ ਸਿਵਲ ਹਸਪਤਾਲ।
ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਗੁਰੂ ਸਾਹਿਬ ਦੀ।
ਏਜ ਕਿੰਨੀ ਹੈਗੀ ਸੀ ਇਹਦੀ?
25 29 ਜਾਂ 25 29 ਦੀ ਹੈਗੀ।
ਕੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ?
194 BNS, 194 BNS।
194। 194 BNS ਬੋਲੋ।
ਉਹ ਚਲੋ ਇੰਨੀ ਲੰਮੀ ਨਾ ਕਰੋ ਆਪਾਂ।
ਠੀਕ ਹੈ।